ਇਸ ਸਰਕਾਰੀ ਸਮਾਰਟ ਸਕੂਲ ਦਾ ਹਾਲ ਦੇਖ ਤੁਸੀਂ ਵੀ ਰਹਿ ਜਾਓਗੇ ਹੈਰਾਨ। ਬੱਚਿਆਂ ਨੂੰ ਚਿੱਕੜ ਵਿੱਚੋਂ ਲੰਘ ਕੇ ਜਾਣਾ ਪੈ ਰਿਹਾ ਹੈ ਸਕੂਲ। ਦੇਖੋ ਸਰਕਾਰ ਦੇ ਰਾਜ 'ਚ ਸਰਕਾਰੀ ਸਕੂਲਾਂ ਦਾ ਹਾਲ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਜਿਆਨ ਦੀਆਂ ਹਨ, ਜਿੱਥੇ ਕਿ ਸਰਕਾਰੀ ਸਮਾਰਟ ਸਕੂਲ ਦਾ ਹਾਲ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਸਕੂਲ ਦੀ ਇਹ ਹਾਲਤ ਕੋਈ ਨਵੀਂ ਨਹੀਂ ਬਲਕਿ ਪੁਰਾਣੀ ਹੈ ਤੇ ਵਾਰ-ਵਾਰ ਮੀਡੀਆ 'ਚ ਆਉਣ ਦੇ ਬਾਵਜੂਦ ਵੀ ਇਹ ਮਾਮਲਾ ਅਜੇ ਤੱਕ ਸੁਲਝ ਨਹੀਂ ਸਕਿਆ, ਜਿਸ ਕਾਰਨ ਵਿਦਿਆਰਥੀਆਂ ਨੂੰ ਸਕੂਲ ਅੰਦਰ ਦਾਖਲ ਹੋਣ ਲਈ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋਰ ਤਾਂ ਹੋਰ ਬੇਸ਼ੱਕ ਸਕੂਲ ਇਹ ਸਮਾਰਟ ਸਕੂਲ ਹੈ, ਪਰੰਤੂ ਸਕੂਲ ਅੰਦਰ ਅਧਿਆਪਕ ਵੀ ਇੱਕ ਹੀ ਹੈ, ਜਿਸ ਤੋਂ ਮਹਿਜ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫਿਰ ਵਿਦਿਆਰਥੀਆਂ ਦੀ ਪੜ੍ਹਾਈ ਵੀ ਰੱਬ ਆਸਰੇ ਹੀ ਹੈ। ਕਿ ਹੁਣ ਇਸ ਖਬਰ ਤੋਂ ਬਾਅਦ ਸਰਕਾਰ ਜਾਂ ਫਿਰ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇਗਾ ਜਾਂ ਫਿਰ ਫਿਲਹਾਲ ਹੁਣ ਇਹ ਤਾਂ ਸਮਾਂ ਹੀ ਦੱਸੇਗਾ।
ਮੈਂ ਸੁਖਰਾਜ ਸਿੰਘ।
ਇਹ ਕਿਹੜਾ ਸਕੂਲ ਆ ਇਹ?
ਰਾਜੀ,
ਇਹ ਗਵਰਨਮੈਂਟ ਮਿਡਲ ਸਕੂਲ ਜਿਆਨ ਹੈ ਜੀ।
ਕਿਸ ਪੋਸਟ ਤੇ ਹੋ ਤੁਸੀਂ ਜੀ?
ਮੈਂ ਸਾਇੰਸ ਮਾਸਟਰ ਜੀ, ਸਕੂਲ ਇੰਚਾਰਜ ਜੀ।
ਮਾਸਟਰ ਜੀ, ਬਾਹਰ ਸਕੂਲ ਦਾ ਬਹੁਤ ਬੁਰਾ ਹਾਲ ਆ, ਬੱਚੇ ਵੀ ਲੰਘਣ 'ਚ ਦਿੱਕਤ ਆਉਂਦੀ ਆ।
ਹਾਂਜੀ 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 ਹਾਂਜੀ।
ਕੀ ਕਦੋਂ ਦੀ ਇਹ ਦਿੱਕਤ ਹੈ ਤੇ ਕਿਹਨੂੰ ਕਿਹਨੂੰ ਤੁਸੀਂ ਹੁਣ ਤੱਕ ਕਰ ਚੁੱਕੇ ਹੋ ਅਪਰੋਚ?
ਇਹ ਦਿੱਕਤ ਤਾਂ ਕਾਫੀ ਪੁਰਾਣੀ ਹੈ ਜੀ, ਅਤੇ ਪਿਛਲੇ ਦੋ ਕੁ ਸਾਲਾਂ ਤੋਂ ਥੋੜ੍ਹਾ ਪਾਣੀ ਜ਼ਿਆਦਾ ਇੱਥੇ ਆਉਣ ਲੱਗਿਆ ਸਕੂਲ ਅੰਦਰ, ਅਤੇ ਮੈਂ ਪਿਛਲੇ ਸਾਲ ਹੀ ਸਕੂਲ ਜੁਆਇਨ ਕੀਤਾ ਅਤੇ ਮੈਂ ਆਉਂਦੇ ਸਾਰ ਹੀ ਮਤਲਬ ਜੁਲਾਈ ਦੇ ਵਿੱਚ ਹੀ ਪਹਿਲਾਂ ਇੱਕ ਚਿੱਠੀ ਲਿਖੀ ਸੀਗੀ ਡਾਇਰੈਕਟਰ ਪੰਚਾਇਤੀ ਵਿਭਾਗ ਨੂੰ, ਅਤੇ ਉਸ ਦਾ ਕੋਈ ਹੱਲ ਨਹੀਂ ਸੀ ਹੋਇਆ।
ਜੀ। ਠੀਕ ਹੈ ਜੀ। ਜੀ।
ਮੈਂ ਫਿਰ ਦੁਬਾਰਾ ਅਗਸਤ ਦੇ ਵਿੱਚ ਫਿਰ ਇੱਕ ਚਿੱਠੀ ਲਿਖੀ, ਅਤੇ ਉਸ ਤੋਂ ਬਾਅਦ ਜੋ ਮੈਨੂੰ ਪਤਾ ਲੱਗਾ ਸੀਗਾ ਵੀ ਰਿਪੋਰਟ ਇਹ ਬਣਾ ਕੇ ਭੇਜੀ ਗਈ ਵੀ ਸਕੂਲ ਉੱਚਾ ਹੈਗਾ ਅਤੇ ਪਾਣੀ ਨਹੀਂ ਆਉਂਦਾ।
ਜੀ। ਓਕੇ ਜੀ।
ਜੇਕਰ ਗੱਲ ਕਰੀਏ ਪਾਣੀ ਦੀ, ਤਾਂ ਇਹ ਨਾ ਤਾਂ ਹੁਣ ਇਸ ਵੇਲੇ ਬਰਸਾਤ ਹੋ ਰਹੀ ਹੈ, ਪਿੰਡ ਦਾ ਗੰਦਾ ਪਾਣੀ ਆ ਰਿਹਾ।
ਅਤੇ ਹਾਂਜੀ ਹਾਂਜੀ। ਇਹ ਸੀਵਰੇਜ, ਪਿੰਡ ਦੇ ਸੀਵਰੇਜ ਦਾ ਪਾਣੀ ਹੈ ਸਾਰਾ ਜਿਹੜਾ ਛੱਪੜ ਵਿੱਚ ਪੈਂਦਾ ਹੈਗਾ, ਅਤੇ ਜਦੋਂ ਕਿਤੇ ਜ਼ਿਆਦਾ ਛੱਪੜ ਭਰ ਜਾਂਦਾ ਤਾਂ ਪਾਣੀ ਜਿਹੜਾ ਸਕੂਲ ਵੱਲ ਨੂੰ ਤੁਰ ਪੈਂਦਾ ਹੈਗਾ।
ਇੱਕ ਪਾਸੇ ਤਾਂ ਸਰਕਾਰ ਪਲਾਨ ਕੱਢਦੀ ਆ ਵੀ ਘਰਾਂ ਦੇ ਵਿੱਚ ਬੂਟਿਆਂ 'ਚ ਪਾਣੀ ਲੱਗਣਾ, ਦੂਜੇ ਪਾਸੇ ਸਕੂਲ ਦੇ ਨਾਲ ਹੀ ਐਡਾ ਛੱਪੜ ਲੱਗਾ ਹੋਇਆ।
ਹਾਂਜੀ। ਦੇਖੋ, ਇਹਦੇ ਬਾਰੇ ਮੈਂ ਹੈਲਥ ਡਿਪਾਰਟਮੈਂਟ ਨੂੰ ਵੀ ਚਿੱਠੀ ਲਿਖੀ ਸੀਗੀ ਪਿਛਲੇ ਸਾਲ ਅਗਸਤ ਵਿੱਚ, ਅਤੇ ਹੈਲਥ ਡਿਪਾਰਟਮੈਂਟ ਵਾਲੇ ਆਏ ਵੀ ਸੀਗੇ। ਉਹ ਤਾਂ ਆਪਣਾ ਜੋ ਕਰ ਸਕਦੇ ਸੀ, ਮੱਛੀਆਂ ਮੁੱਛੀਆਂ ਛੱਪੜ 'ਚ ਪਾ ਪਾ ਕੇ ਚਲੇ ਗਏ ਸੀਗੇ, ਪਰ ਮੇਨ ਮਸਲਾ ਜਿਹੜਾ ਉਹ ਇਹ ਨਹੀਂ ਸੀਗਾ। ਮੇਨ ਤਾਂ ਇਹ ਸੀ ਵੀ ਛੱਪੜ ਜਿਹੜਾ ਇੱਥੋਂ ਸ਼ਿਫਟ ਹੋਵੇ, ਪਾਣੀ ਜਿਹੜਾ ਇੱਥੋਂ ਨਿਕਲੇ, ਕਿਉਂਕਿ ਪਾਣੀ ਦੇ ਨਾਲ ਸਾਡੀ ਸਕੂਲ ਦੀ ਬਿਲਡਿੰਗ ਨੂੰ ਵੀ ਖਤਰਾ ਹੈਗਾ।
ਜੀ, ਦੇਖਿਆ ਜਾਵੇ ਤਾਂ ਜਿਹੜਾ ਹੁਣ ਗੰਦਾ ਪਾਣੀ ਬਾਹਰ ਖੜਾ, ਉਹਦੇ ਤੇ ਮੱਛਰ ਬਹੁਤ ਆ ਰਿਹਾ ਆ, ਡੇਂਗੂ ਦੇ, ਹੋਰ ਬਿਮਾਰੀਆਂ ਦੇ, ਮਲੇਰੀਆ ਦੇ, ਹੋਰ
ਆਓ ਬਿਲਡਿੰਗ ਦੇ ਨਾਲ ਹੀ ਜਾ।
ਬਿਲਕੁਲ ਬਿਲਕੁਲ।
ਫਿਰ ਬਰਸਾਤਾਂ ਦਾ ਟਾਈਮ ਹੁਣ ਆਉਣ ਵਾਲਾ ਆ, ਕਿੱਦਾਂ ਦੇ ਕੋਈ ਬੱਚਿਆਂ ਦੇ ਕੋਈ ਬਿਮਾਰ ਹੁੰਦਾ, ਕੌਣ ਜ਼ਿੰਮੇਵਾਰ ਹੁੰਦਾ ਉਹਦੀ ਜ਼ਿੰਮੇਵਾਰੀ ਕੌਣ?
ਹਾਂਜੀ ਹਾਂਜੀ। ਬਿਲਕੁਲ, ਦੇਖੋ, ਜੇ ਬੱਚੇ ਬਿਮਾਰ ਹੁੰਦੇ ਆ ਤਾਂ ਕੋਈ ਸ਼ੱਕ ਨਹੀਂ ਇਹਦੇ ਵਿੱਚ ਇਹ ਛੱਪੜ ਦਾ ਪੂਰਾ ਰੋਲ ਰਹੇਗਾ, ਕਿਉਂਕਿ ਮੱਛਰ ਤਾਂ ਪੈਦਾ ਹੁੰਦੇ ਹੁੰਦੇ ਆ।
ਜੀ।
ਉਸ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਜ਼ਹਿਰੀਲੇ ਜਾਨਵਰ ਤੱਕ ਦਾ ਵੀ ਖਤਰਾ ਹੈ ਵੀ ਉਹ ਸਕੂਲ ਵਿੱਚ ਆ ਸਕਦੇ ਨੇ, ਕਿਉਂਕਿ ਸਵੇਰੇ ਅਚਾਨਕ ਜਦੋਂ ਅਸੀਂ ਸਕੂਲ ਆਉਂਦੇ ਹਾਂ, ਇੱਕਦਮ ਕਮਰੇ ਖੋਲ੍ਹਦੇ ਹਾਂ ਅਤੇ ਕਮਰੇ ਅੰਦਰ ਵੀ ਹਨੇਰਾ ਹੁੰਦਾ ਉਸ ਟਾਈਮ, ਅਤੇ ਖਤਰਾ ਦੇਖੋ ਸਟਾਫ ਲਈ ਵੀ ਹੈ ਔਰ ਬੱਚਿਆਂ ਲਈ ਵੀ ਹੈ, ਦੋਨਾਂ ਲਈ ਹੈ।
ਅਹ ਕਿਹੜੀ ਕਲਾਸ ਤੱਕ ਸਕੂਲ ਹੈ?
ਇਹ ਅੱਠਵੀਂ ਤੱਕ ਸਕੂਲ ਹੈ, ਛੇਵੀਂ ਤੋਂ ਅੱਠਵੀਂ।
ਕਿੰਨੀ ਸਟਰੈਂਥ ਹੈ ਬੱਚਿਆਂ ਦੀ ਇੱਥੇ?
ਇਹਦੇ ਕੁੱਲ ਪੰਤਾਲੀ ਬੱਚੇ ਨੇ।
ਤੇ ਟੀਚਰ ਕਿੰਨੇ ਨੇ ਟੋਟਲ?
ਟੀਚਰ ਮੈਂ ਇਕੱਲਾ ਹੀ ਹਾਂ ਜੀ।
ਇਕੱਲੇ ਪੂਰਾ ਟੀਚਰ ਸਕੂਲ ਨੂੰ ਸੰਭਾਲ ਰਹੇ
ਹਾਂਜੀ ਹਾਂਜੀ ਮੈਂ ਇਕੱਲਾ ਸੀ।
ਪ੍ਰਿੰਸੀਪਲ?
ਸਭ
ਮੈਂ ਹੀ ਹਾਂ ਸਭ ਕੁਝ, ਸਕੂਲ ਇੰਚਾਰਜ ਵੀ ਮੈਂ ਹੀ ਹਾਂ ਅਤੇ ਵੀ ਹਾਂ।
ਪਰ ਸਰਕਾਰ ਤਾਂ ਵਾਅਦੇ ਵੱਡੇ ਵੱਡੇ ਕਰ ਰਹੀ ਹੈ ਕਿ ਸਭ ਬਣਾਇਆ ਜੀ, ਇਹ ਵੀ ਸਮਾਰਟ।
ਸਮਾਰਟ ਸਕੂਲ ਬਣਾ ਰਹੀ ਹੈ ਜੀ ਇੱਥੇ, ਐਮੀਨ ਸਕੂਲ ਆਫ ਐਮੀਨੈਂਸ ਬਣ ਰਹੇ ਨੇ।
ਨਹੀਂ ਚਲੋ, ਇਹ ਤਾਂ ਬਿਲਕੁਲ ਅਸੀਂ ਤਾਂ ਵਾਰ ਵਾਰ ਸਰਕਾਰ ਨੂੰ ਵੀ ਇਹ ਕਹਿ ਰਹੇ ਹਾਂ ਕਿ ਵੀ ਸਾਨੂੰ ਇੱਕ ਤਾਂ ਅਧਿਆਪਕ ਹੋਰ ਦਿਓ, ਜੇ ਘੱਟੋ ਘੱਟ ਜਿਹੜੇ ਮੇਨ ਵਿਸ਼ੇ ਨੇ ਉਹ ਅਧਿਆਪਕ ਤਾਂ ਇੱਥੇ ਪੂਰੇ ਹੋਣ।
ਆਪਾਂ ਕਹਿ ਸਕਦੇ ਹਾਂ ਕਿ ਸਮਾਰਟ ਸਕੂਲ ਦੀ ਜਗ੍ਹਾ ਸਮਾਰਟ ਟੀਚਰ ਬਿਠਾ ਦਿੱਤਾ ਇੱਥੇ, ਜਿਹੜਾ ਸਾਰੇ ਹੀ ਕੰਮ ਖੁਦ ਹੀ ਇੱਕ ਹੀ ਕਰ ਰਿਹਾ।
ਅਤੇ ਚਲੋ ਮੈਂ ਤਾਂ ਦੇਖੋ ਜੀ ਆਪਣਾ ਕੰਮ ਜਿਹੜਾ ਉਹ ਕਰਨਾ ਹੀ ਹੈਗਾ, ਠੀਕ ਹੈ। ਮੈਂ ਤਾਂ ਜੋ ਜ਼ਿੰਮੇਵਾਰੀ ਹੈ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈਗੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।